ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਨੌਵਾਂ ਚੱਕਰ ਅਭਿਆਸ ਨੰਬਰ ਨੌਂ ਪੁਆਇੰਟ ਤਿੰਨ ਤੇ ਇਹਦੇ ਅਗਲੇ ਦੋ ਸਵਾਲ ਤੀਜਾ ਚੌਥਾ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ, ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਨੌਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ। ਤੁਸੀਂ ਚੈਨਲ ਤੇ ਜਾਓ, ਚੈਨਲ ਨੂੰ ਖੋਲੋ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ। ਇੱਕ ਹੈਗੀ ਨਾਈਨਥ ਮੈਥ ਨੋਟਸ, ਫਿਰ ਇੱਕ ਹੈਗੀ ਹੈ ਨਾਈਨਥ ਮੈਥ ਇੰਗਲਿਸ਼ ਮੀਡੀਅਮ ਦੇ ਵਿੱਚ, ਇੱਕ ਹੈਗੀ ਹੈ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ, ਇੱਕ ਹੈਗੀ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਰਲਵਾਂ ਮੀਡੀਅਮ ਪੰਜਾਬੀ ਜਮਾ ਇੰਗਲਿਸ਼, ਤੇ ਫਿਰ ਇੱਕ ਹੈਗੀ ਨਾਈਨਥ ਸਾਇੰਸ ਇੰਗਲਿਸ਼ ਮੀਡੀਅਮ ਵਿੱਚ, ਤੇ ਇੱਕ ਹੈਗੀ ਬੱਚਿਓ ਨਾਈਨਥ ਇੰਗਲਿਸ਼ ਐਮ ਸੀ ਬੀ, ਇੱਕ ਹੈਗੀ ਨਾਈਨਥ ਇੰਗਲਿਸ਼ ਲਿਟਰੇਚਰ, ਤੇ ਇੱਕ ਹੈਗੀ ਹੈ ਨਾਈਨਥ ਗ੍ਰਾਮਰ, ਤੇ ਇੱਕ ਹੈਗੀ ਹੈ ਬੱਚਿਓ ਐਬਰੀਵੇਸ਼ਨਸ ਜੋ ਕਿ ਜਨਰਲ ਨੌਲੇਜ ਦਾ ਖਜ਼ਾਨਾ ਹੈ। ਸੋ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓ ਦੇਖੋ। ਆਓ ਦੇਖੀਏ ਬੱਚਿਓ ਤੀਜਾ ਸਵਾਲ ਕੀ ਕਹਿੰਦਾ ਹੈ। ਕਹਿੰਦੇ ਚਿੱਤਰ ਦਸ ਪੁਆਇੰਟ ਤਿੰਨ ਵਿੱਚ, ਇਹ ਚਿੱਤਰ ਤੁਹਾਡੀ ਕਿਤਾਬ ਦਿੱਤਾ ਹੋਇਆ, ਕੋਣ ਪੀ ਕਿਊ ਆਰ ਬਰਾਬਰ ਸੌ ਡਿਗਰੀ ਹੈ। ਕੋਣ ਪੀ ਕਿਊ, ਇਹ ਕਿਊ ਹੈਗਾ, ਇਹ ਓ ਹੈਗਾ, ਪੀ ਕਿਊ ਆਰ ਇਹ ਸੌ ਡਿਗਰੀ ਹੈਗਾ। ਜਿੱਥੇ ਪੀ ਕਿਊ ਅਤੇ ਆਰ, ਜਿੱਥੇ ਪੀ ਕਿਊ ਅਤੇ ਆਰ ਕੇਂਦਰ ਓ, ਇਹ ਕੇਂਦਰ ਓ ਹੈਗਾ, ਵਾਲੇ ਇੱਕ ਚੱਕਰ ਉੱਤੇ ਸਥਿਤ ਬਿੰਦੂ ਹਨ। ਕੋਣ ਓ ਪੀ ਆਰ ਪਤਾ ਕਰੋ। ਸੋ ਕੋਣ ਓ ਪੀ ਆਰ ਇਹ ਵਾਲਾ, ਇਹ ਛੋਟਾ ਜਿਹਾ ਕੋਣ, ਇਹ ਵਾਲਾ ਛੋਟਾ ਕੋਣ, ਇਹ ਪਤਾ ਕਰਨਾ। ਸੋ ਬੜਾ ਰੋਚਕ ਸਵਾਲ ਹੈ ਬੱਚਿਓ, ਪਰ ਹੈ ਬੜਾ ਸੌਖਾ। ਸੋ ਹੱਲ ਕਰਦੇ ਹਾਂ। ਦਿੱਤਾ ਹੈ ਕੋਣ ਪੀ ਕਿਊ ਆਰ ਬਰਾਬਰ ਸੌ ਡਿਗਰੀ। ਤੇ ਬੱਚਿਓ ਇਹੀ ਸਿਧਾਂਤ ਵਰਤਾਂਗੇ ਜਿਹੜਾ ਸਿਧਾਂਤ ਅਸੀਂ ਪਹਿਲੇ ਅਤੇ ਦੂਜੇ ਸਵਾਲ ਵਿੱਚ ਵਰਤਿਆ ਸੀ, ਤੇ ਇਹਨੂੰ ਤੁਹਾਨੂੰ ਲਿਖਣਾ ਆਉਣਾ ਚਾਹੀਦਾ ਹੈ। ਇਹਦਾ ਤਰੀਕਾ ਇਹ ਹੈ ਕਿ ਇਹਨੂੰ ਚੰਗੀ ਤਰ੍ਹਾਂ ਪੜ੍ਹੋ ਤੇ ਜ਼ੁਬਾਨੀ ਲਿਖ ਲਿਖ ਕੇ ਇਹਦਾ ਅਭਿਆਸ ਕਰ ਲਵੋ। ਸੋ ਅਸੀਂ ਲਿਖਣਾ, ਅਸੀਂ ਜਾਣਦੇ ਹਾਂ ਕਿ ਇੱਕ ਚਾਪ ਦੁਆਰਾ, ਅਸੀਂ ਜਾਣਦੇ ਹਾਂ ਕਿ ਇੱਕ ਚਾਪ ਦੁਆਰਾ ਕੇਂਦਰ ਉੱਤੇ ਬਣਾਇਆ ਕੋਣ ਚੱਕਰ ਦੇ ਬਾਕੀ ਹਿੱਸੇ ਦੇ ਕਿਸੇ ਬਿੰਦੂ ਉੱਤੇ ਬਣਾਏ ਕੋਣ ਤੋਂ ਦੁੱਗਣਾ ਹੁੰਦਾ ਹੈ। ਠੀਕ ਹੈ ਬੱਚਿਓ, ਇਸ ਗੱਲ ਨੂੰ ਚੰਗੀ ਤਰ੍ਹਾਂ ਤੁਸੀਂ ਕੰਠ ਕਰ ਲੈਣਾ। ਠੀਕ ਹੈ। ਹੁਣ ਬੱਚਿਓ, ਹੁਣ ਜਿਹੜੀ ਚਾਪ ਇੱਥੇ, ਇਹ ਸਵਾਲ ਥੋੜ੍ਹਾ ਵੱਖਰਾ ਜਿਹਾ ਹੈ ਕਿਉਂਕਿ ਇਹਦੇ ਵਿੱਚ ਪ੍ਰਤੀਵਰਤੀ ਕੋਣ ਬਣੇਗਾ, ਰਿਫਲੈਕਸ ਐਂਗਲ ਬਣੇਗਾ, ਜੋ ਕਿ ਇੱਕ ਸੌ ਅੱਸੀ ਡਿਗਰੀ ਤੋਂ ਜ਼ਿਆਦਾ ਹੁੰਦਾ ਹੈ। ਸੋ ਇਸ ਕਰਕੇ ਮੈਂ ਇੱਥੇ ਇਹਨੂੰ ਐਕਸਪਲੇਨ ਕਰਦਾ ਪਿਆ। ਹੁਣ ਜਿਹੜੀ ਚਾਪ ਪੀ ਆਰ, ਹੁਣ ਇਹ ਚਾਪ ਕਿਹੜੀ ਹੈ ਬੱਚਿਓ? ਪੀ ਆਰ, ਇਹ ਚਾਪ ਲੈਣੀ ਹੈ ਪੀ ਆਰ, ਕਿਉਂਕਿ ਬਾਕੀ ਹਿੱਸਾ ਤੇ ਇਹ ਵਾਲਾ ਬਚ ਗਿਆ ਨਾ, ਇੱਥੇ ਤੇ ਕੋਣ ਆਇਆ ਇਹ, ਮਤਲਬ ਕਿ ਜਿੱਲੇ ਅਸੀਂ ਕਹਿੰਦੇ ਹਾਂ ਵੀ ਚਾਪ ਤੋਂ ਇਲਾਵਾ ਜਿਹੜਾ ਚੱਕਰ ਦਾ ਬਾਕੀ ਹਿੱਸਾ ਹੈ ਉਹ ਤੇ ਕਿਹੜਾ ਕੋਣ ਬਣ ਰਿਹਾ। ਸੋ ਇਹਦਾ ਮਤਲਬ ਕਿ ਚਾਪ ਅਸੀਂ ਪੀ ਆਰ ਲੈਣੀ ਹੈ। ਚਾਪ ਦੇ ਜਿਸ ਹਿੱਸੇ ਤੇ ਕੋਣ ਬਣ ਰਿਹਾ ਉਹਨੂੰ ਨਹੀਂ ਲੈਣਾ, ਅਸੀਂ ਦੂਜਾ ਹਿੱਸਾ ਲੈਣਾ। ਸੋ ਕੋਣ ਹੈ ਵਾਲਾ, ਇਹ, ਇਹ, ਇਹ ਚਾਪ ਲੈਣੀ ਪੀ ਆਰ ਹੈ ਵੱਡੀ, ਜਿਹਨੂੰ ਦੀਰਘ ਚਾਪ ਕਵਾਂਗੇ। ਸੋ ਜਿਹੜੀ ਜਿਹੜੀ ਚਾਪ ਪੀ ਆਰ ਬਿੰਦੂ ਕਿਊ ਤੇ ਕੋਣ ਪੀ ਕਿਊ ਆਰ ਬਣਾ ਰਹੀ ਹੈ, ਇਹ ਦੇਖੋ ਪੀ ਕਿਊ ਆਰ ਇਹ ਜਿਹੜੀ ਚਾਪ ਹੈ ਪੀ ਆਰ, ਇਹ ਚੱਕਰ ਤੇ ਬਿੰਦੂ ਕਿਊ ਆਰ ਤੇ ਕੋਣ ਪੀ ਕਿਊ ਆਰ ਬਣਾ ਰਹੀ ਹੈ। ਉਹੀ ਚਾਪ ਕੇਂਦਰ ਤੇ ਪ੍ਰਤੀਵਰਤੀ ਕੋਣ, ਇਹ ਦੇਖੋ, ਇਹ ਪੀ ਓ ਆਰ ਬਣਾ ਰਹੀ ਹੈ। ਹੁਣ ਪੀ ਓ ਆਰ ਬੱਚਿਓ ਇਹ ਵਾਲਾ ਨਹੀਂ ਲੈਣਾ, ਇਹ ਤੇ ਇੱਕ ਸੌ ਅੱਸੀ ਡਿਗਰੀ ਤੋਂ ਘੱਟ ਹੋਏਗਾ, ਪ੍ਰਤੀਵਰਤੀ ਇਹ ਵਾਲਾ ਕੋਣ ਬਣਾ ਰਹੀ ਹੈ, ਕਿਉਂਕਿ ਬਈ ਚਾਪ ਤੇ ਇਹ ਵਾਲੀ ਹੈ ਨਾ, ਦੇਖੋ ਚਾਪ ਇਹ ਵਾਲੀ ਹੈ ਤੇ ਚਾਪ ਦੇ ਚਾਪ ਵਾਲੇ ਪਾਸੇ ਕੋਣ ਬਣੇਗਾ ਨਾ, ਸੋ ਕੋਣ ਇਹ ਵਾਲਾ ਬਣ ਰਿਹਾ, ਇਹ ਵਾਲਾ ਕੋਣ। ਬਸ ਇਹ ਇਹ ਸਵਾਲ ਵਿੱਚ ਟੇਢਾਪਨ ਹੈਗਾ ਥੋੜਾ ਜਿਹਾ। ਸੋ ਜਿਹੜਾ ਕੋਣ ਕੇਂਦਰ ਤੇ ਬਣ ਰਿਹਾ ਹੈ ਤੇ ਬੱਚਿਓ ਉਹਦਾ ਮੂੰਹ ਤੇ ਚਾਪ ਵੱਲ ਹੋਏਗਾ ਨਾ, ਚਾਪ ਵੱਲ, ਚਾਪ ਤੇ ਹੈਗੀ ਇਹ ਵਾਲੀ ਪੀ ਆਰ, ਸੋ ਇਹਦੇ ਵੱਲ ਨੂੰ ਕੋਣ ਇਹ ਵਾਲਾ ਬਣ ਰਿਹਾ, ਇਹ ਵਾਲਾ, ਠੀਕ ਹੈ ਨਾ। ਸੋ ਉਹੀ ਚਾਪ ਕੇਂਦਰ ਤੇ ਪ੍ਰਤੀਵਰਤੀ ਕੋਣ ਪੀ ਓ ਆਰ ਬਣਾ ਰਹੀ ਹੈ, ਪੀ ਪ੍ਰਤੀਵਰਤੀ ਇੱਥੇ ਲਿਖਿਆ ਹੈ। ਸੋ ਪ੍ਰਤੀਵਰਤੀ ਪੀ ਓ ਆਰ ਬਰਾਬਰ ਦੋ ਪੀ ਕਿਊ ਆਰ, ਇਹਦਾ ਦੁੱਗਣਾ ਹੋਏਗਾ, ਜਿਹੜਾ ਇਹ ਕੋਣ ਇੱਥੇ ਬਣ ਰਿਹਾ ਇਹਦਾ ਦੁੱਗਣਾ ਹੋਏਗਾ। ਸੋ ਦੋ ਗੁਣਾ ਪੀ ਕਿਊ ਆਰ ਬਰਾਬਰ ਦੋ ਗੁਣਾ ਸੌ ਬਰਾਬਰ ਦੋ ਸੌ ਡਿਗਰੀ ਆ। ਦੇਖੋ ਇੱਕ ਸੌ ਅੱਸੀ ਡਿਗਰੀ ਤੋਂ ਜ਼ਿਆਦਾ ਆ ਗਿਆ। ਸੋ ਕੋਣ ਪੀ ਓ ਆਰ, ਹੁਣ ਪੀ ਓ ਆਰ ਜਿਹੜਾ ਬੱਚਾ ਕਿਹਦੇ ਬਰਾਬਰ ਹੋ ਜਾਏਗਾ? ਇਹ ਵਾਲਾ ਪ੍ਰਤੀਵਰਤੀ ਤੇ ਤਿੰਨ ਸੌ ਸੱਠ ਆਪਣਾ ਦੋ ਸੌ ਹੋ ਗਿਆ, ਤੇ ਜਿਹੜਾ ਪ੍ਰਤੀਵਰਤੀ ਹਟਾ ਦਈਏ, ਹੁਣ ਪੀ ਓ ਆਰ ਇਹ ਵਾਲਾ ਉੱਪਰ ਵਾਲਾ ਉਹ ਕਿਹੜਾ ਹੁੰਦਾ? ਉਹ ਤਿੰਨ ਸੌ ਸੱਠ ਚੋਂ ਘਟਾ ਦੇਵਾਂਗੇ। ਸੋ ਪ੍ਰਤੀਵਰਤੀ ਕੋਣ ਤੇ ਬੱਚਿਓ ਹੈਗਾ ਦੋ ਸੌ ਡਿਗਰੀ ਪ੍ਰਤੀਵਰਤੀ ਪੀ ਓ ਆਰ, ਤੇ ਕੱਲਾ ਪੀ ਓ ਆਰ ਕਿਹੜਾ ਹੋ ਜਾਏਗਾ? ਪ੍ਰਤੀਵਰਤੀ ਹਟ ਜਾਏਗਾ ਤੇ ਉਹਨੂੰ ਤਿੰਨ ਸੌ ਸੱਠ ਚੋਂ ਘਟਾ ਦਾਂਗੇ, ਤਿੰਨ ਸੌ ਸੱਠ ਘਟਾ ਦੋ ਸੌ। ਸੋ ਇੱਥੇ ਫੇਰ ਲਿਖ ਦਿੱਤਾ, ਸੋ ਪੀ ਓ ਆਰ ਕੋਣ ਤਿੰਨ ਸੌ ਸੱਠ ਘਟਾ ਦੋ ਸੌ, ਇਸ ਤਰ੍ਹਾਂ ਪੀ ਓ ਆਰ ਬਰਾਬਰ ਹੋ ਗਿਆ ਬੱਚੋ ਇੱਕ ਸੌ ਸੱਠ ਡਿਗਰੀ। ਤਿੰਨ ਸੌ ਸੱਠ ਚੋਂ ਦੋ ਸੌ ਜਿਹੜੇ ਘਟਾਵਾਂਗੇ ਤੇ ਸਾਡੇ ਕੋਲ ਇੱਕ ਸੌ ਸੱਠ ਡਿਗਰੀ ਆ ਜਾਏਗਾ। ਹੁਣ ਬੱਚੋ ਇਹ ਕੋਣ ਜਿਹੜਾ ਹੈ ਇਹ ਵਾਲਾ, ਇਹ ਬਣ ਗਿਆ ਇੱਕ ਸੌ ਸੱਠ ਡਿਗਰੀ। ਹੁਣ ਪੀ ਓ ਆਰ, ਹੁਣ ਪੀ ਓ ਆਰ ਇਹ ਤ੍ਰਿਭੁਜ ਜਿਹੜਾ ਬੱਚਿਓ ਇੱਕ ਸਮ ਦੋ ਭੁਜੀ ਤ੍ਰਿਭੁਜ ਹੈ। ਸਮ ਦੋ ਭੁਜੀ, ਜਿਹਦੀਆਂ ਦੋ ਭੁਜਾਵਾਂ ਬਰਾਬਰ ਨੇ। ਕਿਉਂ? ਓ ਪੀ ਬਰਾਬਰ ਓ ਆਰ ਬਰਾਬਰ ਅਰਧ ਵਿਆਸ, ਅਰਧ ਵਿਆਸ ਤੇ ਬਰਾਬਰ ਹੁੰਦੇ ਨੇ ਕਿਸੇ ਵੀ ਚੱਕਰ ਦੇ। ਸੋ ਕੋਣ ਓ ਪੀ ਆਰ ਬਰਾਬਰ ਕੋਣ O R P, so O P R ਬਰਾਬਰ ਓ ਆਰ ਪੀ, ਇਹ ਦੋਨੋਂ ਕੋਣ ਬਰਾਬਰ ਹੋਣਗੇ। ਕਿਉਂ? ਕਿਉਂਕਿ ਬੱਚਿਓ ਬਰਾਬਰ ਭੁਜਾਵਾਂ ਦੇ ਸਨਮੁਖ ਕੋਣ ਬਰਾਬਰ ਹੁੰਦੇ ਹਨ। ਠੀਕ ਹੈ। ਹੁਣ ਅਸੀਂ ਦੇਖੀਏ ਕੋਣ ਓ ਪੀ ਆਰ ਜਮਾ ਕੋਣ ਓ ਆਰ ਪੀ ਜਮਾ ਕੋਣ ਪੀ ਓ ਆਰ ਬਰਾਬਰ ਇੱਕ ਸੌ ਅੱਸੀ ਡਿਗਰੀ। ਸੋ ਇਹ ਵਾਲਾ ਕੋਣ ਜਮਾ ਇਹ ਵਾਲਾ ਕੋਣ ਜਮਾ ਇਹ ਵਾਲਾ ਕੋਣ ਇੱਕ ਸੌ ਅੱਸੀ ਡਿਗਰੀ। ਕਿਉਂ? ਤ੍ਰਿਭੁਜ ਕੋਣ ਜੋੜ ਗੁਣ। ਠੀਕ ਹੈ। ਹੁਣ ਬੱਚਿਓ ਓ ਪੀ ਆਰ ਦੀ ਜਗ੍ਹਾ ਤੇ ਓ ਪੀ ਆਰ ਲਿਖ ਦਿੱਤਾ ਤੇ ਓ ਆਰ ਪੀ ਕਿਉਂਕਿ ਓ ਪੀ ਆਰ ਦੇ ਬਰਾਬਰ ਹੈ ਤੇ ਇੱਥੇ ਵੀ ਓ ਪੀ ਆਰ ਲਿਖ ਦਿੱਤਾ, ਤੇ ਪੀ ਓ ਆਰ ਅਸੀਂ ਪਤਾ ਲਗਾਇਆ ਇੱਕ ਸੌ ਸੱਠ ਡਿਗਰੀ, ਇੱਥੇ ਸੱਠ ਸੱਠ ਲਿਖ ਦਿੱਤਾ, ਇੱਥੇ ਆ ਗਿਆ ਇੱਕ ਸੌ ਵੀਹ। ਹੁਣ ਬੱਚਿਓ ਓ ਪੀ ਆਰ ਜਮਾ ਓ ਪੀ ਆਰ ਕਿੰਨਾ ਹੋ ਗਿਆ? ਦੋ ਓ ਪੀ ਆਰ, ਤੇ ਇੱਕ ਸੌ ਸੱਠ ਸੱਜੇ ਪਾਸੇ ਚਲਾ ਗਿਆ ਤੇ ਬਣ ਗਿਆ ਇੱਕ ਸੌ ਅੱਸੀ ਘਟਾ ਇੱਕ ਸੌ ਸੱਠ ਬਰਾਬਰ ਵੀਹ ਡਿਗਰੀ ਹੋ ਗਿਆ। ਇਹਦਾ ਮਤਲਬ ਦੋ ਓ ਪੀ ਆਰ ਵੀਹ ਡਿਗਰੀ ਦੇ ਬਰਾਬਰ ਹੈ ਤੇ ਓ ਪੀ ਆਰ ਕਿਹਦੇ ਬਰਾਬਰ ਹੋਇਆ? ਵੀਹ ਬਟਾ ਇਹ ਦੋ ਥੱਲੇ ਆ ਜਾਏਗਾ, ਵੀਹ ਬਟਾ ਦੋ ਬਰਾਬਰ ਦਸ ਡਿਗਰੀ ਹੈ ਸਾਡਾ ਆ ਗਿਆ ਜਵਾਬ। ਇਸ ਤਰ੍ਹਾਂ ਕੋਣ ਓ ਪੀ ਆਰ ਜਿਹੜਾ ਹੈ ਬੱਚਿਓ ਉਹ ਕਿਹਦੇ ਬਰਾਬਰ ਹੈ? ਦਸ ਡਿਗਰੀ ਦੇ ਬਰਾਬਰ ਹੈ।
ਸੋ ਇਹ ਸੀ ਪਿਆਰੇ ਵਿਦਿਆਰਥੀਓ ਚੌਥਾ ਸਵਾਲ ਹੁਣ ਅਸੀਂ ਕਰਾਂਗੇ। ਮੈਨੂੰ ਲੱਗਿਆ ਕਿ ਉਹ ਵੀਡੀਓ ਖਤਮ ਹੋਣ ਵਾਲਾ ਹੋ ਗਿਆ, ਉਹ ਤੀਜਾ ਸਵਾਲ ਸੀਗਾ, ਹੁਣ ਚੌਥਾ ਸਵਾਲ ਕਰਦੇ ਹਾਂ। ਚਿੱਤਰ ਦਸ ਪੁਆਇੰਟ ਤਿੰਨ ਅੱਠ ਵਿੱਚ, ਇਹ, ਇਹ ਚਿੱਤਰ ਦਿੱਤਾ ਦਸ ਪੁਆਇੰਟ ਤਿੰਨ ਅੱਠ ਵਿੱਚ ਕੋਣ A B C ਬਰਾਬਰ ਉਣੱਤਰ ਡਿਗਰੀ, ਕੋਣ A B C ਇਹ ਬਰਾਬਰ ਹੈਗਾ ਉਣੱਤਰ ਡਿਗਰੀ, ਇੱਥੋਂ ਦੀ ਲੈ ਕੇ ਇੱਥੇ ਤੱਕ ਹੈ A B C, ਅਤੇ ਕੋਣ A C B, ਕੋਣ A C B ਬਰਾਬਰ ਕਿੰਨਾ ਇਕੱਤੀ ਡਿਗਰੀ ਹੋਵੇ ਤਾਂ ਕੋਣ B D C ਪਤਾ ਕਰੋ, B D C। ਸੋ ਬੜਾ ਵਧੀਆ ਸਵਾਲ ਹੈ, ਪਰ ਅਗੇਨ ਬੜਾ ਹੀ ਸੌਖਾ ਹੈ ਜੇ ਸਾਨੂੰ ਸਿਧਾਂਤ ਦਾ ਪਤਾ ਹੈ। ਹੱਲ ਦਿੱਤਾ ਹੈ ਕੋਣ A B C ਬਰਾਬਰ ਉਣੱਤਰ degree, A B C ਉਣੱਤਰ degree, ਕੋਣ A C B, A C B ਬਰਾਬਰ ਇਕੱਤੀ ਡਿਗਰੀ। ਹੁਣ ਤ੍ਰਿਭੁਜ ਕੋਣ ਜੋੜ ਮੁਤਾਬਕ ਕੋਣ A B C ਜਮ੍ਹਾਂ ਕੋਣ A C B ਜਮ੍ਹਾਂ ਕੋਣ B A C ਬਰਾਬਰ ਇੱਕ ਸੌ ਅੱਸੀ ਡਿਗਰੀ। ਹੁਣ ਅਸੀਂ ਮੁੱਲ ਭਰ ਦਾਂਗੇ, A B C ਉਣੱਤਰ ਡਿਗਰੀ ਹੈਗਾ, A C B ਇਕੱਤੀ ਡਿਗਰੀ ਹੈਗਾ ਤੇ ਕੋਣ B A C ਸਾਨੂੰ ਪਤਾ ਨਹੀਂ ਹੈਗਾ, ਇਹ ਬਰਾਬਰ ਇੱਕ ਸੌ ਅੱਸੀ ਡਿਗਰੀ ਹੋ ਗਿਆ। ਹੁਣ ਕੋਣ B A C ਕਿਹਦੇ ਬਰਾਬਰ ਹੋ ਜਾਏਗਾ ਬੱਚਿਓ? ਇੱਕ ਸੌ ਅੱਸੀ ਘਟਾ ਉਣੱਤਰ ਘਟਾ ਇਕੱਤੀ, ਸੋ ਘਟਾ ਉਣੱਤਰ ਘਟਾ ਔਰ ਘਟਾ ਉਣੱਤਰ ਤੇ ਘਟਾ ਇਕੱਤੀ ਕਿੰਨਾ ਹੋ ਗਿਆ ਬੱਚਿਓ? ਘਟਾ ਸੌ ਡਿਗਰੀ ਦੇ ਬਰਾਬਰ ਹੋ ਗਿਆ। ਇੱਕ ਸੌ ਅੱਸੀ ਚੋਂ ਸੌ ਡਿਗਰੀ ਲਈ ਘਟਾਇਆ ਤੇ ਕੋਣ B A C ਬਰਾਬਰ ਆ ਗਿਆ ਇੱਕ ਸੌ, ਬਰਾਬਰ ਆ ਗਿਆ ਅੱਸੀ ਡਿਗਰੀ। ਭਾਵ ਇਹ ਕੋਣ ਜਿਹੜਾ ਬੱਚਿਓ ਹੈ B A C, ਇਹ ਬਰਾਬਰ ਹੈਗਾ ਅੱਸੀ ਡਿਗਰੀ। ਹੁਣ ਬੱਚਿਓ ਇਹ ਕੋਣ ਜਿਹੜਾ ਹੈ ਇਹ ਇਹਦੇ ਬਰਾਬਰ ਹੋਏਗਾ B D C ਦੇ ਬਰਾਬਰ, ਅਤੇ B D C ਬਰਾਬਰ B A C, ਤੇ B A C ਹੈਗਾ ਅੱਸੀ ਡਿਗਰੀ ਅਤੇ B D C ਕੋਣ B D C ਬਰਾਬਰ ਕੋਣ B A C ਬਰਾਬਰ ਅੱਸੀ ਡਿਗਰੀ। ਹੁਣ ਤੁਸੀਂ ਪੁੱਛੋ ਸਰ ਇਹ ਤੁਸੀਂ ਕਿੱਦਾਂ ਕਹਿ ਦਿੱਤਾ? ਸੋ ਬੱਚਿਓ ਉਹਦੀ ਕੁੰਡੀ ਹੈ ਇਹ, ਇਹ ਤੁਹਾਨੂੰ ਲਿਖਣਾ ਪਏਗਾ, ਕਿਉਂਕਿ ਦੋਵੇਂ ਕੋਣ ਇੱਕ ਹੀ ਜੀਵਾ ਦੁਆਰਾ, ਕਿਹੜੀ ਜੀਵਾ? B C ਦੁਆਰਾ ਬਣਾਏ ਇੱਕ ਹੀ ਚੱਕਰ ਖੰਡ ਦੇ ਕੋਣ ਹਨ। ਬੱਚਿਓ ਕਿਸੇ ਵੀ ਚੱਕਰ ਖੰਡ ਵਿੱਚ ਇੱਕੋ ਹੀ ਜੀਵਾ ਦੁਆਰਾ ਬਣਾਏ ਗਏ ਸਾਰੇ ਕੋਣ ਬਰਾਬਰ ਹੁੰਦੇ ਹਨ। ਸੋ ਜੀਵਾ ਹੈਗੀ B C, ਇੱਥੋਂ ਦੀ ਬੱਚਿਓ ਅਣਗਿਣਤ ਕੋਣ ਬਣ ਜਾਣਗੇ। ਇੱਥੋਂ ਦੀ ਲੈ ਕੇ ਇੱਥੇ ਬਣਾ ਲਓ, ਇੱਥੋਂ ਲੈ ਕੇ ਇੱਥੇ ਬਣਾ ਲਓ, ਇੱਥੋਂ ਦੀ ਲੈ ਕੇ ਇੱਥੇ ਬਣਾ ਲਓ, ਇੱਥੋਂ ਦੀ ਲੈ, ਮਤਲਬ ਕਿ ਇਹ B ਤੋਂ ਲੈ ਕੇ C ਤੱਕ, B ਤੋਂ ਲੈ ਕੇ C ਤੱਕ ਇੱਕ ਬਿੰਦੂ, ਦੋ ਬਿੰਦੂ, ਹਜ਼ਾਰੋਂ ਬਿੰਦੂਆਂ ਰੱਖ ਲਵੋ ਤੇ ਕੋਣ ਬਣਾ ਲਵੋ। ਬਸ ਉਹਦਾ ਆਧਾਰ ਜਿਹੜਾ ਹੈਗਾ ਇਹ B C ਇੱਕ ਭੁਜਾ ਹੋਣੀ ਚਾਹੀਦੀ ਹੈ ਤੇ ਬਾਕੀ ਭੁਜਾ, ਬਾਕੀ ਸ਼ਿਖਰ ਜਿਹੜਾ ਹੈ ਉਹ ਦੂਜਾ, ਇਹ ਇੱਕ ਸ਼ਿਖਰ ਤੇ B ਬਣ ਜਾਏਗਾ, ਇੱਕ ਸ਼ਿਖਰ C ਬਣ ਜਾਏਗਾ, ਬਾਕੀ ਜਿਹੜਾ ਬਿੰਦੂ ਮਰਜ਼ੀ ਇੱਥੇ ਲੈ ਲਵੋ, ਉਹ ਸਾਰੇ ਕੋਣ ਬੱਚਿਓ ਇੱਕ ਦੂਜੇ ਦੇ ਬਰਾਬਰ ਹੋਣਗੇ। ਸੋ A ਵੀ ਚੱਕਰ ਤੇ ਹੈਗਾ, D ਵੀ ਚੱਕਰ ਤੇ ਹੈਗਾ ਤੇ ਇੱਕੋ ਹੀ ਚੱਕਰ ਖੰਡ, ਇਹ ਚੱਕਰ ਖੰਡ ਹੈ ਸਾਡਾ, ਇਹ ਚੱਕਰ ਖੰਡ ਹੈ, ਇੱਕੋ ਹੀ ਚੱਕਰ ਖੰਡ ਵਿੱਚ ਬਣੇ ਕੋਣ ਬੱਚਿਓ ਇੱਕੋ ਜੀਵਾ ਦੁਆਰਾ ਬਣਾਏ ਗਏ ਉਹ ਬਰਾਬਰ ਹੁੰਦੇ ਹਨ। ਇਹ ਸਿਧਾਂਤ ਹੈਗਾ। ਸੋ ਇਸ ਕਰਕੇ ਅਸੀਂ ਕਿਹਾ B D C ਬਰਾਬਰ B A C ਤੇ B A C ਬਰਾਬਰ ਹੈਗਾ ਅੱਸੀ ਡਿਗਰੀ। ਸੋ ਇਸ ਤਰ੍ਹਾਂ ਸਾਡਾ ਇਹ ਜਵਾਬ ਆ ਗਿਆ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਸਵਾਲ।
ਤਿੰਨ ਅਤੇ ਚਾਰ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।